ਅੱਜ ਅਸੀਂ ਸਾਰੇ ਸੰਗਤ ਰੂਪ ਦੇ ਵਿੱਚ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਫਤਿਹ ਦੀ ਸਮੁੱਚੀ ਜਥੇਬੰਦੀ ਤੇ ਜ਼ਿਲ੍ਹਾ ਬਠਿੰਡੇ ਦਾ ਸਾਰਾ ਜਿਹੜਾ ਹੈ ਇਹ ਪਰਿਵਾਰ ਹੈ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ, ਇਸ ਜ਼ਿਲ੍ਹੇ ਦੇ ਜਥੇਦਾਰ ਸਰਦਾਰ ਜੋਬਨਜੀਤ ਸਿੰਘ ਜੀ ਸਿੱਧੂ ਸਾਹਿਬ ਤੇ ਪਾਰਟੀ ਦੇ ਜਨਰਲ ਸੈਕਟਰੀ ਸਰਦਾਰ ਸੁਰਿੰਦਰ ਸਿੰਘ ਜੀ ਨਥਾਣਾ, ਜਿਨ੍ਹਾਂ ਦੇ ਦੋ ਭਰਾ ਕੌਮ ਦੇ ਲਈ ਸ਼ਹੀਦ ਹੋਏ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦੇ ਕੇ ਆਜ਼ਾਦੀ ਦੀ ਸੋਚ ਲਈ, ਗੁਲਾਮੀ ਕੱਢਣ ਦੀ ਸੋਚ ਦੀ, ਖਾਲਿਸਤਾਨ ਦੀ ਸੋਚ ਦੇ ਲਈ ਇਹ ਸ਼ਹੀਦ ਹੋਏ ਨੇ। ਸਰਦਾਰ ਸੁਖਚੈਨ ਸਿੰਘ ਜੀ ਅਤਲਾ, ਉਹ ਵੀ ਸਾਡੇ ਜਨਰਲ ਸੈਕਟਰੀ ਨੇ। ਸੋਨੀ ਜੀ ਜਿਹੜੇ ਕੌਮੀ ਜਰਨੈਲ ਆ, ਜਿਨ੍ਹਾਂ ਨੇ ਇਹ ਅਰਦਾਸ ਦਾ ਪ੍ਰਬੰਧ ਕੀਤਾ, ਚੋਪੜਾ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਮੈਂ ਸਾਰਿਆਂ ਨੂੰ ਜਾਣਦਾ। ਤਲਵੰਡੀ ਸਾਬੋ ਤੋਂ ਜਿਹੜੀ ਚੋਣ ਚੋਪੜਾ ਸਾਹਿਬ ਨੇ ਵੀ ਲੜੀ ਹੈ ਤੇ ਸਰਦਾਰ ਯੂਥ ਪਾਵਰ ਆਫ ਪੰਜਾਬ ਦੇ ਜ਼ਿਲ੍ਹੇ ਦੇ ਜਥੇਦਾਰ ਨੇ ਸੁਖਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਸਦਾ ਹੀ ਮੁਲਾਜ਼ਮਾਂ ਤੇ ਬੀਬੀਆਂ ਤੇ ਜ਼ੁਲਮ ਹੋਵੇ ਉਹ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ ਸਾਰੇ ਨੌਜਵਾਨ। ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਆਏ ਹਾਂ। ਗੁਰੂ ਵੱਡਾ, ਮਨੁੱਖ ਛੋਟਾ। ਗੁਰੂ ਵੱਡਾ, ਹਕੂਮਤ ਦਿੱਲੀ ਦਰਬਾਰ ਛੋਟਾ। ਗੁਰੂ ਸਾਹਿਬ ਵੱਡੇ ਨੇ, ਪਾਰਟੀ ਛੋਟੀ ਹੈ। ਗੁਰੂ ਸਾਹਿਬ ਵੱਡੇ ਨੇ। ਜਿਹੜਾ ਵਿਅਕਤੀ ਕਹਿੰਦਾ ਮੈਂ ਪੰਥ ਹਾਂ, ਮੈਂ ਕੌਮ ਆ, ਉਹ ਪੰਥ ਤੇ ਕੌਮ ਗੁਰੂ ਸਾਹਿਬ ਕਰਕੇ ਹੈ। ਇਸ ਕਰਕੇ ਕੋਈ ਵੱਡਾ ਨਹੀਂ ਇਨਸਾਨ, ਸਿਰਫ ਗੁਰੂ ਹੀ ਵੱਡਾ, ਨਾ ਕੋਈ ਇਨਸਾਨ ਵੱਡਾ ਹੈ। ਜਦੋਂ ਸਾਡੇ ਤੇ ਜ਼ੁਲਮ ਹੋਇਆ, ਦਰਬਾਰ ਸਾਹਿਬ ਢਾਇਆ ਗਿਆ, ਗਲਾਂ 'ਚ ਟਾਇਰ ਪਾਏ ਗਏ, ਧੀਆਂ ਭੈਣਾਂ ਦੀਆਂ ਬੇਪਤੀਆਂ ਹੋਈਆਂ, ਤੋਸ਼ਾਖਾਨਾ ਲੁੱਟ ਲਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਤਾ, ਭਾਈ ਅਮਰੀਕ ਸਿੰਘ ਨੂੰ ਸ਼ਹੀਦ ਕਰਤਾ, ਜਨਰਲ ਸ਼ਬੇਗ ਸਿੰਘ ਨੂੰ ਸ਼ਹੀਦ ਕਰਤਾ, ਤੋਸ਼ਾਖਾਨਾ ਲੁੱਟ ਲਿਆ। ਅਸੀਂ ਰੋ ਕੁਰਲਾ ਰਹੇ ਸਾਰੇ। ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ, ਮਹਾਰਾਜ ਨੇ ਸਾਡੀ ਅਰਦਾਸ ਕਰਤੀ ਤੇ ਸੁੱਖਾ ਜੰਦਾ ਜੀ ਨੇ ਵੀ ਹਿਸਾਬ ਲੈ ਲਿਆ ਤੇ ਸਤਵੰਤ ਬੇਅੰਤ ਸਿੰਘ ਨੇ ਵੀ ਹਿਸਾਬ ਲੈ ਲਿਆ, ਕਿਉਂਕਿ ਗੁਰੂ ਸਾਡੇ ਨਾਲ। ਜਿਨ੍ਹਾਂ ਨੇ ਇੰਦਰਾ ਗਾਂਧੀ ਨੇ ਜ਼ਬਰ ਕੀਤਾ ਉਹ ਕਿੱਥੇ ਆ?
ਜਨਰਲ ਵੈਦਿਆ ਨੇ ਜ਼ਬਰ ਕੀਤਾ, ਕਿੱਥੇ ਹੈ? ਤੇ ਜ਼ਬਰ ਕੀਤਾ ਲਲਿਤ ਮਾਕਨ ਨੇ, ਕਿੱਥੇ ਹੈ? ਜ਼ਬਰ ਕਰਨ ਵਾਲਾ ਕਦੇ ਰਹਿੰਦਾ ਨਹੀਂ ਹੈ। ਤੇ ਫੇਰ ਕੀ ਹੋਇਆ? ਮੌਜੂਦਾ ਸਮੇਂ ਦੇ ਵਿੱਚ ਇੰਡੀਅਨ ਸਟੇਟ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਸਾਥੀਆਂ ਨੂੰ ਨਜਾਇਜ਼ ਤੌਰ ਤੇ ਡਿਬਰੂਗੜ੍ਹ ਦੀ ਜੇਲ੍ਹ ਤੇ ਬੰਦ ਕਰਤਾ। ਨਾ ਉਹਦੇ ਕੋਲੋਂ ਕੁਝ ਫੜਿਆ ਗਿਆ, ਨਾ ਉਹਦੇ ਕੋਲੋਂ ਕੋਈ ਐਸੀ ਗੱਲ ਕੀਤੀ, ਨਾ ਬੰਬ ਮਿਲਿਆ, ਨਾ ਤੋਪ ਮਿਲਿਆ, ਨਾ ਕੁਝ ਮਿਲਿਆ, ਨਾ ਚਿੱਟਾ ਮਿਲਿਆ, ਕੁਝ ਮਿਲਿਆ ਹੀ ਨਹੀਂ ਉਹਦੇ ਘਰੋਂ। ਉਹਦੇ ਕੋਈ ਘਲੇ ਕਿਉਂ ਮਿਲੇ? ਗੁਟਕਾ ਸਾਹਿਬ ਮਿਲੇ ਆ, ਪੰਜ ਕਕਾਰ ਮਿਲੇ ਆ, ਜਿਹੜੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਸੀਗੇ। ਉਹ ਸਿਧਾਂਤ ਮਿਲ ਗਿਆ ਜੋ ਅਨੰਦਪੁਰ ਸਾਹਿਬ ਤੋਂ ਜਿਹੜਾ ਸਿਧਾਂਤ ਮਿਲਿਆ ਸਾਨੂੰ, ਜਿਹੜਾ ਕਿ ਸਾਰੇ ਇੱਕ ਜਾਤ ਪਾਤ ਤੋਂ ਦੂਰ ਕਰਕੇ ਗੁਰੂ ਦੇ ਸਿੱਖ ਬਣਨ ਵਾਲਾ, ਜਾਤ ਪਾਤ ਤੋਂ ਵਾਲਾ ਸਿਧਾਂਤ ਮਿਲਿਆ, ਉਹ ਸਿਧਾਂਤ ਗੁਰੂ ਦਾ ਹੈ। ਉਹ ਵਾਰੀ-ਵਾਰੀ ਮਹਾਰਾਜ ਉਹਨੇ ਆਪਦੇ ਇਨਸਾਨਾਂ ਨੂੰ, ਆਪਣੇ ਪੁੱਤਰਾਂ ਨੂੰ, ਆਪਣੇ ਯੋਧਿਆਂ ਨੂੰ ਭੇਜੀ ਜਾਂਦਾ, ਉਹ ਸੇਵਾ ਲਈ ਜਾਂਦਾ। ਤੇ ਫਿਰ ਦਿੱਲੀ ਦੀ ਹਕੂਮਤ ਨੇ ਹਿੱਕ ਦੇ ਜ਼ੋਰ ਤੇ ਅੰਦਰ ਕਰਤਾ ਤੇ ਰੈਡੀਕਲ ਕਹਿਤਾ, ਹਾਰਡ ਲਾਈਨਰ ਕਹਿਤਾ, ਅੱਤਵਾਦੀ ਕਹਿਤਾ, ਵੱਖਵਾਦੀ। ਸਿੱਖ ਕੌਮ ਨਾ ਅੱਤਵਾਦੀ ਆ, ਨਾ ਵੱਖਵਾਦੀ ਆ, ਨਾ ਹਾਰਡ ਲਾਈਨਰ ਹੈ। ਸਿੱਖ ਕੌਮ ਸਤਵਾਦੀ ਹੈ। ਇਹ ਭਾਈ ਕਨ੍ਹਈਏ ਦਾ ਰੋਲ ਕਰਦੀ ਹੈ, ਇਹ ਲੰਗਰ ਵੀ ਲਾਉਂਦੀ ਹੈ, ਇਹ ਬਾਰਡਰਾਂ ਤੇ ਬਹਿ ਕੇ ਵੀ ਸੱਤ ਸੌ ਕਿਸਾਨਾਂ ਦੀ ਜਾਨਾਂ ਦੇ ਕੇ ਫੇਰ ਵੀ ਤੇਰਾ ਭਾਣਾ ਮਿੱਠਾ ਲੱਗ ਕੇ, ਤੱਤੀ ਤਵੀ ਤੇ ਬਹਿ ਕੇ ਵੀ ਕਹਿੰਦਾ ਤੇਰਾ ਭਾਣਾ ਮਿੱਠਾ ਲੱਗ। ਤੇ ਫੇਰ ਜਦੋਂ ਸਾਰੇ ਰਸਤੇ ਬੰਦ ਹੋ ਗਏ, ਸਾਡੀ ਗੱਲ ਪ੍ਰਧਾਨ ਮੰਤਰੀ ਨੇ ਸੁਣੀ ਨਹੀਂ, ਰਾਸ਼ਟਰਪਤੀ ਨੇ ਸੁਣੀ ਨਹੀਂ, ਰਾਜ ਸਭਾ ਦੇ ਮੈਂਬਰਾਂ ਨੇ ਸੁਣੀ ਨਹੀਂ, ਸਾਡੀ ਗੱਲ ਕਿਸੇ ਨੇ ਸੁਣੀ ਨਹੀਂ, ਨਾ ਐਮਪੀਆਂ ਨੇ ਸੁਣੀ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ, ਨਾ ਅਕਾਲ ਤਖਤ ਢਾਉਣ ਵਾਲਿਆਂ ਨੇ ਸੁਣੀ, ਨਾ ਢਵਾਉਣ ਵਾਲਿਆਂ ਨੇ ਸੁਣੀ, ਨਾ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਨੇ ਸੁਣੀ, ਨਾ ਕਰਾਉਣ ਵਾਲਿਆਂ ਨੇ ਸੁਣੀ, ਕਿਸੇ ਨੇ ਸਾਡੀ ਗੱਲ ਹੀ ਨਹੀਂ ਸੁਣੀ। ਤੇ ਉਹਨਾਂ ਨਾਲ ਦਿੱਲੀ ਦੀ ਹਕੂਮਤ ਆਖਿਆ ਸਾਡੇ ਨਾਲ ਗੁਰੂ ਆ। ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਰ ਕਿਰਪਾ, ਅੰਮ੍ਰਿਤਪਾਲ ਨੂੰ ਪਾਰਲੀਮੈਂਟ ਦਾ ਬਣਾਵਾਂਗੇ ਮੈਂਬਰ। ਤੇ ਫਿਰ ਸੱਚੇ ਪਾਤਸ਼ਾਹ ਇਹ ਜਥੇਬੰਦੀ ਸਾਰੀ ਆਈ ਹੈ। ਅਸੀਂ ਅਰਦਾਸ ਕੀਤੀ ਸੀ, ਪਹਿਲੀ ਅਰਦਾਸ ਕੀਤੀ ਅਸੀਂ ਕਿ ਅਸੀਂ ਤੁਹਾਡੇ ਕੋਲੇ ਨਹੀਂ ਜਾਣਾ, ਗੁਰੂ ਕੋਲੇ ਜਾਵਾਂਗੇ, ਗੁਰੂ ਵੱਡਾ ਜੋ ਬਵੰਜਾ ਰਾਜਿਆਂ ਨੂੰ ਛੁਡਾ ਸਕਦਾ ਹੈ, ਸਿਰ ਵੱਡੇ ਤੋਂ ਲੜਾ ਸਕਦਾ, ਗੂੰਗੇ ਤੋਂ ਅਰਥ ਕਰਾ ਸਕਦਾ ਹੈ। ਤੇ ਜਿਹੜੇ ਹਕੂਮਤ ਇੱਥੋਂ ਅਰਦਾਸਾਂ ਬੇਨਤੀਆਂ ਕਰਕੇ ਗੋਡੇ ਰਗੜ ਕੇ ਸਾਡੇ ਤੇ ਜ਼ਬਰ ਕਰਦੇ ਆ, ਤੇ ਅਸੀਂ ਉਸ ਬਾਪੂ ਦੇ ਕੋਲੇ ਗਏ ਆ, ਗੁਰੂ ਗ੍ਰੰਥ ਸਾਹਿਬ ਕੋਲੇ ਗਏ ਆ। ਗੁਰੂ ਸਾਹਿਬ ਨੇ ਸਾਡੀ ਗੱਲ ਸੁਣ ਲਈ ਵੀ ਸਾਰਿਆਂ ਦੀ, ਨੇੜੇ ਹੋ ਕੇ ਸੁਣ ਲਈ ਆ, ਨੇੜੇ ਹੋ ਕੇ ਸੁਣ ਲਈ। ਜਦੋਂ ਗੁਰੂ ਦੇ ਚਰਨਾਂ 'ਚ ਗਏ ਤੇ ਅਸੀਂ ਫਿਰ ਭਾਈ ਪਹਿਲੀ ਅਰਦਾਸ ਕੀਤੀ ਗੁਰੂ ਅੰਗਦ ਪਾਤਸ਼ਾਹ ਦੇ ਵੀ ਮਹਾਰਾਜ ਕੱਢ ਹੁਣ ਤੇਰੇ ਜੰਮੇ ਆ। ਫਿਰ ਦੂਜੀ ਅਰਦਾਸ ਅਸੀਂ ਕੀਤੀ ਸੌਂਟੀ ਸਾਹਿਬ ਦੇ ਪਿੰਡ, ਸੌਂਟੀ ਪਿੰਡ, ਮਹਾਰਾਜ ਹੁਣ ਕੱਢ ਤੂੰ, ਤੂੰ ਹੀ ਕਰਨਾ। ਤੇ ਫਿਰ ਤੀਜੀ ਅਰਦਾਸ ਕੀਤੀ ਅਸੀਂ ਭੰਬੇ ਲੰਡੇ। ਚੌਥੀ ਅਰਦਾਸ ਅਸੀਂ ਕਰਤੀ ਅਕਾਲ ਤਖਤ ਸਾਹਿਬ ਤੇ। ਕਹਿੰਦਾ ਗੁਰੂ ਸਾਹਿਬ ਕਰ ਕਿਰਪਾ, ਉੱਥੇ ਕਹਤਾ ਵੀ ਅਸੀਂ ਹੁਣ ਪਾਰਲੀਮੈਂਟ ਮੈਂਬਰ ਬਣਾਵਾਂਗੇ। ਅਰਦਾਸ ਕੀਤੀ।
ਤੇ ਫਿਰ ਉਸ ਤੋਂ ਬਾਅਦ ਅਰਦਾਸ ਕੀਤੀ ਦਮਦਮਾ ਸਾਹਿਬ ਇੱਥੇ, ਫਿਰ ਅਰਦਾਸ ਅਸੀਂ ਕੀਤੀ ਅਨੰਦਪੁਰ ਸਾਹਿਬ, ਸਾਰੀ ਜਥੇਬੰਦੀ ਗਈ। ਫਿਰ ਅਸੀਂ ਅਰਦਾਸ ਜਾ ਕੇ ਕੀਤੀ ਪਟਨਾ ਸਾਹਿਬ ਤਖਤ ਸਾਹਿਬ ਤੇ, ਫਿਰ ਅਸੀਂ ਅਰਦਾਸ ਕੀਤੀ ਹਜੂਰ ਸਾਹਿਬ ਤੇ, ਸਾਰੇ ਤਖਤਾਂ ਤੇ ਅਰਦਾਸ ਕੀਤੀ। ਤੇ ਫਿਰ ਮੋਰਚਾ ਲਾਇਆ, ਮੋਰਚਾ ਲਾਇਆ ਸਤਾਰਾਂ ਤਰੀਕ ਨੂੰ ਪੰਥ ਇਕੱਠ ਦੇ ਆਖਿਆ ਮਹਾਰਾਜ ਅਸੀਂ ਨਹੀਂ ਮਿੰਨਤ ਕਰਨੀ ਇਹਨਾਂ ਦੀ, ਇਹਨਾਂ ਨੇ ਸੜਕਾਂ ਤੇ ਬਿਠਾਤਾ ਤੇ ਮਹਾਰਾਜ ਨੇ ਕਰ ਲਈ ਅਰਦਾਸ। ਪਹਿਲਾਂ ਚਰਚੇ ਚੱਲੇ ਕਿ ਅੰਮ੍ਰਿਤਪਾਲ ਸਿੰਘ ਐਮਪੀ ਦੀ ਚੋਣ ਨਹੀਂ ਲੜਦਾ। ਅਸੀਂ ਕਿਹਾ ਲੜੂਗਾ, ਸਾਡੇ ਨਾਲ ਗੁਰੂ ਆ, ਉਹ ਚੋਣ ਲੜ ਗਿਆ। ਫੇਰ ਕਹਿੰਦੇ ਅੰਮ੍ਰਿਤਪਾਲ ਸਿੰਘ ਦੇ ਕਾਗਜ਼ੀ ਰੱਦ ਹੋ ਜਾਣਗੇ। ਅਸੀਂ ਆਖਿਆ ਨਹੀਂ ਰੱਦ ਹੁੰਦੇ, ਲੜ ਸਕਦਾ ਹੈ, ਮਹਾਰਾਜ ਆ ਸਾਡੇ ਨਾਲ। ਉਹਦੇ ਰੱਦ ਹੀ ਨਹੀਂ ਹੋਏ। ਕਈਆਂ ਨੇ ਕਾਗਜ਼ ਮਗਰ ਨੂੰ ਭਰਤੇ ਵੀ ਸ਼ਾਇਦ ਸਾਡਾ ਵੀ ਦਾਅ ਲੱਗ ਜੇ। ਹੈਂ, ਇੱਕ ਪਾਸੇ ਪੰਥ, ਇੱਕ ਪਾਸੇ ਪੰਥ ਦੀਆਂ ਅੱਖਾਂ 'ਚ ਘੱਟਾ ਪਾ ਲਿਆ। ਫੇਰ ਮਹਾਰਾਜ ਨੇ ਕੀਤੀ, ਕਹਿੰਦਾ ਜੀ ਹੁਣ ਐਮਪੀ ਬਣ ਗਿਆ, ਹੁਣ ਇਹਨੂੰ ਸਹੁੰ ਨਹੀਂ ਚੁਕਾਉਣੀ ਤੇ ਹੁਣ ਇਹਦੀ ਐਮਪੀਸ਼ਿਪ ਖਾਰਜ ਹੋ ਜੂਗੀ ਤੇ ਹੁਣ ਐਮਪੀ ਰਹਿਣਾ ਨਹੀਂ। ਜਦੋਂ ਕਿ ਇਹਨਾਂ ਨੂੰ ਭੋਲੇ ਨੂੰ ਪਤਾ ਹੀ ਹੈ, ਐਮਪੀ ਉਹ ਸਹੁੰ ਭਾਵੇਂ ਪੰਜ ਸਾਲ ਵੀ ਨਾ ਨਾ ਚੱਕਦਾ ਤਾਂ ਵੀ ਐਮਪੀ ਰਹਿਣਾ ਸੀ। ਐਮਪੀ ਦੀ ਉਹਨੂੰ ਰੋਕ ਨਹੀਂ ਸਕਦੇ। ਆਪਣੇ ਪੰਜਾਬ ਦੇ ਵਿੱਚ ਐਮਪੀ ਹੈਗੇ ਆ ਜਿਨ੍ਹਾਂ ਨੇ ਸਹੁੰ ਨਹੀਂ ਚੱਕੀ, ਉਹ ਪੈਨਸ਼ਨਾਂ ਵੀ ਲਈ ਜਾਂਦੇ ਆ, ਉਹ ਤਨਖਾਹਾਂ ਵੀ ਉਹਨਾਂ ਨੇ ਲਈਆਂ, ਉਹ ਪਾਰਲੀਮੈਂਟ 'ਚ ਹੀ ਜਾਈ ਜਾਂਦੇ ਆ, ਉਹ ਸਾਰਾ ਕੁਝ ਕਰੀ ਜਾਂਦੇ ਆ, ਉਹ ਰੇਲ ਗੱਡੀ 'ਚ ਵੀ ਬੈਠੀ ਜਾਂਦੇ ਆ, ਉਹ ਬੱਸ ਤੇ ਵੀ ਫ੍ਰੀ ਸਫ਼ਰ ਕਰੀ ਜਾਂਦੇ ਆ, ਉਹ ਸਾਰਾ ਕੁਝ ਕਰੀ ਜਾਂਦੇ ਆ ਹਜੇ ਵੀ। ਤੇ ਇਹਦੀ ਐਮਪੀਸ਼ਿਪ ਮੈਂ ਦੱਸਦਾ, ਇਹ ਐਵੇਂ ਸੋਸ਼ਲ ਮੀਡੀਆ ਤੇ ਜਿਹੜਾ ਪ੍ਰਚਾਰ ਹੈ, ਇਹਦੀ ਐਮਪੀਸ਼ਿਪ ਨਹੀਂ ਰੱਦ ਹੋਣੀ। ਉਹ ਐਮਪੀਸ਼ਿਪ ਕਿਹਨੇ ਦਿੱਤੀ ਹੈ? ਗੁਰੂ ਸਾਹਿਬ ਨੇ ਦਿੱਤੀ ਆ। ਅੱਜ ਭਾਈ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਨੀ, ਸੱਚੇ ਪਾਤਸ਼ਾਹ ਤੂੰ ਸਾਡੀਆਂ ਦੁਆਵਾਂ ਸੁਣ ਲਈਆਂ, ਉਹਨੂੰ ਥੱਲੇ ਤੋਂ ਲੈ ਕੇ ਉੱਪਰ ਸਹੁੰ ਤੱਕ ਲੈ ਗਿਆ। ਸੱਚੇ ਪਾਤਸ਼ਾਹ ਹੁਣ ਕਿਹਦੇ ਕੋਲੇ ਜਾਈਏ? ਸੱਚੇ ਪਾਤਸ਼ਾਹ ਤੂੰ ਕਿਰਪਾ ਕਰ ਅਰਦਾਸ ਕੀਤੀ, ਅਸੀਂ ਨਹੀਂ, ਸਾਡਾ ਤਾਂ ਕੋਈ ਹੈ ਹੀ ਨਹੀਂ, ਸਾਡਾ ਥੋੜੀ ਹੈਗਾ। ਸਾਡਾ ਜੇ ਦਰਬਾਰ ਸਾਹਿਬ ਢਾਹ ਸਕਦੇ, ਗੁਰੂ ਦੀ ਬੇਅਦਬੀ ਕਰਾ, ਸਾਡੇ ਕੌਣ ਆ ਬਈਏ? ਸਾਡੇ ਤਾਂ ਸਾਡਾ ਤਾਂ ਤੂੰ ਹੀ ਹੈ ਸੱਚੇ ਪਾਤਸ਼ਾਹ। ਹੁਣ ਕਿਰਪਾ ਕਰ ਭਾਈ ਅੰਮ੍ਰਿਤਪਾਲ ਨੂੰ ਰਿਹਾ ਵੀ ਕਰਾ ਦੇ। ਗੱਲ ਕਿੱਡੀ ਕੁ ਰਹਿ ਗਈ ਆ? ਅਸੀਂ ਅਰਦਾਸ ਕਰਨੇ ਸੱਚੇ ਪਾਤਸ਼ਾਹ ਛੇਤੀ ਉਹਨੂੰ ਰਿਹਾ ਕਰਾ ਦੇ। ਤੇ ਕੋਈ ਬੰਦੇ ਕਹਿੰਦੇ ਆ ਜੀ ਉਹ ਪੰਥਕ ਨਹੀਂ ਹੈ, ਉਹਦਾ ਪਰਿਵਾਰ ਪੰਥਕ ਨਹੀਂ ਹੈ, ਐਵੇਂ ਨਸਲ ਕੁਸ਼ੀ ਕਰੀ ਜਾਂਦੇ ਆ ਜੀ। ਤੁਸੀਂ ਕਹਿੰਦੇ ਜੀ ਉਹ ਤਾਂ ਖਾਲਿਸਤਾਨੀ ਨਹੀਂ ਹੈ, ਉਹ ਕਹਿੰਦੇ ਖਾਲਿਸਤਾਨ ਦੇ ਵਿਰੁੱਧ ਹੈ। ਤੇ ਫਿਰ ਅੰਮ੍ਰਿਤਪਾਲ ਦਾ ਪਰਿਵਾਰ ਪੰਥਕ ਹੈ, ਕੌਮੀ ਆ, ਮਾਨਵਤਾਵਾਦੀ ਆ, ਆਜ਼ਾਦੀ ਘੁਲਾਟੀਆ ਹੈ, ਉਹਦਾ ਪਰਿਵਾਰ ਸਾਰਾ ਕੁਝ ਹੈਗਾ। ਐਵੇਂ ਵੇਖੋ, ਜਦੋਂ ਬੰਦੇ ਦੀ ਦਾਲ ਨਾ ਨਾ ਕਰੇ, ਜਿਹੜੇ ਟੀਚਰ ਨੂੰ ਪੜ੍ਹਾਉਣਾ ਨਾ ਆਉਂਦਾ ਹੋਵੇ ਉਹ ਫਿਰ ਬੱਚੇ ਨੂੰ ਕੁੱਟਦਾ। ਜਿਹੜੇ ਬੰਦੇ ਨੂੰ ਪੰਥ ਨੂੰ ਜਵਾਬ ਨਾ ਨਾ ਦੇਣਾ ਹੋਵੇ ਉਹ ਫਿਰ ਜੇ ਮਾੜੀ ਮੋਟੀ ਮਾਤਾ ਕਿਹੜੀ ਸਿਆਸਤਦਾਨ ਹੈ, ਜੇ ਉਹਨੇ ਸਹੁੰ ਚੱਕੀ ਆ, ਸਹੁੰ ਤਾਂ ਇੰਡੀਅਨ ਕਨਸਟੀਟਿਊਸ਼ਨ ਦੀ ਕਿਹਨੇ ਨਹੀਂ ਚੱਕੀ ਦੱਸੋ? ਜਿੰਨੇ ਅੱਜ ਤੱਕ ਐਮਪੀ ਰਹੇ ਆ ਜਿਹੜੇ ਪੰਥ ਦੇ ਵਫਾਦਾਰ, ਉਹਨਾਂ ਨੇ ਕਿਹੜਾ ਨਹੀਂ ਚੱਕੀ? ਜਿਹੜੀ ਉਹਨਾਂ ਨੇ ਸਹੁੰ ਚੱਕੀ ਉਹ ਵੀ ਚੱਕੀ। ਗਾਂਧੀ ਕਿਹੜਾ ਚੱਕਦਾ ਨਹੀਂ ਸੀ? ਉਹ ਅੰਗਰੇਜ਼ ਨਾਲ ਲੜਦਾ ਵੀ ਰਹਿੰਦਾ ਸੀ, ਆਜ਼ਾਦੀ ਦੀ ਵੀ ਗੱਲ ਕਰਦਾ ਰਹਿੰਦਾ ਸੀ। ਗੁਲਾਮ ਬੰਦੇ ਹੋਰ ਕੀ ਕਰਨ ਬਈ, ਉਹ ਲੜਦੇ ਵੀ ਰਹਿਣਗੇ, ਆਪਣੀ ਆਜ਼ਾਦੀ ਦੀ ਗੱਲ ਵੀ ਕਰਦੇ ਨੇ।
ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਆਜ਼ਾਦੀ ਘੁਲਾਟੀਆ, ਕੌਮੀਆ ਯੋਧਾ, ਇਮਾਨਦਾਰ ਹੈ, ਪੰਥ ਨੂੰ ਬਹੁਤ ਉਮੀਦ ਹੈ। ਤੇ ਮੈਂ ਭਰਾਵਾਂ ਨੂੰ ਕਹਿਣਾ, ਕਿਉਂਕਿ ਜੇ ਕਿਸੇ ਦੀ ਕਿਰਦਾਰ ਕੁਸ਼ੀ, ਜਿਹੜਾ ਕੰਮ ਸੈਂਟਰ ਸਰਕਾਰ ਮੋਦੀ ਸਰਕਾਰ ਕਰ ਰਹੀ ਉਹੀ ਤੁਸੀਂ ਕਰ ਰਹੇ ਹੋ। ਅੰਮ੍ਰਿਤਪਾਲ ਦੇ ਵਿਰੁੱਧ ਬੋਲ ਕੇ ਜੋ ਏਜੰਸੀਆਂ ਕਰ ਰਹੀਆਂ, ਏਜੰਸੀਆਂ ਵੀ ਉਹੀ ਕਹਿ ਰਹੀਆਂ ਤੇ ਤੁਸੀਂ ਵੀ ਉਹ ਕਰ ਰਹੇ ਹੋ। ਤੇ ਜਿਹੜਾ ਕੰਮ ਮੋਦੀ ਸਰਕਾਰ, ਭਗਵੰਤ ਮਾਨ ਸਰਕਾਰ ਕਰ ਰਹੀ ਹੈ, ਟੈਰਰਿਸਟ ਹਾਰਡ ਰਨਰ ਇਹੋ ਜਿਹਾ ਕਹਿ ਰਹੀ ਹੈ, ਨਸਲਕੁਸ਼ੀ, ਉਹੀ ਅੰਮ੍ਰਿਤਪਾਲ ਦੇ ਵਿਰੁੱਧ ਤੇ ਪਰਿਵਾਰ ਦੇ ਵਿਰੁੱਧ ਉਹੀ ਕੰਮ ਕਰ ਰਹੇ। ਇਹਦਾ ਮਤਲਬ ਤੁਸੀਂ ਕੀ ਕਰ ਰਹੇ ਹੋ? ਟੇਢੇ ਢੰਗ ਨਾਲ, ਊਂ ਤਾਂ ਤੁਸੀਂ ਪੰਥਕ ਕਹਿੰਦੇ ਹੋ, ਟੇਢੇ ਢੰਗ ਨਾਲ ਇਹੋ ਜਿਹੀ ਬਿਆਨਬਾਜ਼ੀ ਕਰਕੇ ਤੁਸੀਂ ਏਜੰਸੀਆਂ ਦਾ ਪੱਖ ਪੂਰ ਰਹੇ ਹੋ, ਤੁਸੀਂ ਮੋਦੀ ਦੇ ਯਾਰਾਂ ਦਾ ਪੱਖ ਪੂਰ ਰਹੇ ਹੋ, ਤੁਸੀਂ ਇੰਡੀਅਨ ਸਟੇਟ ਦਾ ਪੱਖ ਪੂਰ। ਚਲੋ ਫਿਰ ਜੇ ਅੰਮ੍ਰਿਤਪਾਲ ਪੰਥਕ ਨਹੀਂ ਹੈ, ਮੰਨ ਲਓ ਸਾਡੇ ਮੁਤਾਬਕ ਪੰਥਕ ਹੈ, ਜੇ ਉਹਦਾ ਪਰਿਵਾਰ ਪੰਥਕ ਨਹੀਂ ਮੰਨ ਲਓ ਤੁਹਾਡੇ ਮੁਤਾਬਕ, ਫਿਰ ਭਾਈ ਪੰਥਕ ਕਾਂਗਰਸ ਹੈ ਜਿਹਨੇ ਦਰਬਾਰ ਸਾਹਿਬ ਢਾਇਆ, ਫਿਰ ਉਹ ਆ ਕਹੋ। ਫਿਰ ਜੇ ਮੰਨ ਲਓ ਤੁਸੀਂ ਕਹਿੰਦੇ ਹੋ ਤੁਹਾਡੇ ਮੁਤਾਬਕ ਹਉਮੈ ਨੂੰ ਪੱਠੇ ਪਾਉਣ ਲਈ ਕਹਿੰਦੇ ਹੋ, ਕਿਰਦਾਰ ਕੁਸ਼ੀ ਕਰਨੀ ਚਾਹੁੰਦੇ ਹੋ, ਜਿਸ ਤਰੀਕੇ ਸੈਂਟਰ ਸਰਕਾਰ ਕਿਰਦਾਰ ਕੁਸ਼ੀ ਕਰ ਰਹੀ ਹੈ ਤੇ ਸਿੱਖ ਕੌਮ ਦੀਆਂ ਜੜ੍ਹਾਂ 'ਚ ਤੇਲ ਦੇ ਰਹੀ ਹੈ, ਤੇ ਜੇ ਭਾਈ ਉਹ ਤੁਹਾਡੇ ਮੁਤਾਬਕ ਨਹੀਂ ਹੈ ਤੇ ਫਿਰ ਮੋਦੀ ਪੰਥਕ ਆ। ਫਿਰ ਜੇ ਉਹ ਪੰਥਕ ਨਹੀਂ, ਫਿਰ ਸਿਰਸੇ ਵਾਲਾ ਸਾਧ ਪੰਥਕ ਹੈ। ਫਿਰ ਤੁਸੀਂ ਫਿਰ ਇਹ ਦੱਸੋ ਵੀ ਜੇ ਉਹ ਪੰਥਕ ਨਹੀਂ ਹੈ ਤੇ ਫਿਰ ਭਾਈ ਸਰਬਜੀਤ ਦੇ ਖਿਲਾਫ ਕਾਂਗਰਸ ਵੀ ਲੜੀ, ਉਹ ਪੰਥਕ ਹੈ। ਸਰਬਜੀਤ ਦੇ ਖਿਲਾਫ ਬੀਜੇਪੀ ਵੀ ਲੜੀ, ਉਹ ਪੰਥਕ ਹੈ। ਸਰਬਜੀਤ ਦੇ ਖਿਲਾਫ ਆਪ ਵੀ ਲੜੀ, ਉਹ ਪੰਥਕ ਹੈ। ਸਰਬਜੀਤ ਦੇ ਖਿਲਾਫ ਸਾਰੀ ਇੰਡੀਅਨ ਸਟੇਟ ਲੜੀ, ਉਹਦੇ ਖਿਲਾਫ ਪੰਥ ਦੇ ਠੇਕੇਦਾਰ ਵੀ ਲੜੇ। ਫਿਰ ਦੱਸੋ ਜਿਹੜਾ ਕੰਮ ਸਾਰਿਆਂ ਨੇ ਕੀਤਾ, ਕਾਂਗਰਸ ਨੇ ਕੀਤਾ, ਬੀਜੇਪੀ ਨੇ ਕੀਤਾ, ਆਰਐਸਐਸ ਨੇ, ਆਪ ਨੇ ਕੀਤਾ, ਉਹੀ ਕੰਮ ਤੁਸੀਂ ਸਰਬਜੀਤ ਦੇ ਵਿਰੁੱਧ ਲੜ ਕੇ ਕੀਤਾ ਜਿਹੜਾ ਦੂਜੇ ਨੇ। ਉਸੇ ਤਰੀਕੇ ਜਿਸ ਤਰੀਕੇ ਸਰਬਜੀਤ ਦੇ ਵਿਰੁੱਧ ਲੜ ਕੇ ਤੁਸੀਂ ਇੱਕ ਸਿਸਟਮ ਬਣਾ ਲਿਆ, ਇਸੇ ਤਰੀਕੇ ਅੰਮ੍ਰਿਤਪਾਲ ਦੇ ਵੀ ਵਿਰੁੱਧ, ਪਰਿਵਾਰ ਦੇ ਵਿਰੁੱਧ ਬੋਲ ਕੇ ਤੁਸੀਂ ਦੂਜੇ ਪੰਥ ਵਿਰੋਧੀ ਸ਼ਕਤੀਆਂ ਨੂੰ ਖੁਸ਼ ਕਰ ਰਹੇ ਆ। ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦਾ ਪੰਥਕ ਹੈ, ਕੌਮੀ ਹੈ, ਯੋਧਾ ਹੈ, ਜਰਨੈਲ ਹੈ। ਇੱਕ ਦਿਨ ਜਾ ਕੇ ਤਾਂ ਵੇਖੋ ਨੇੜਾ ਜਿਹਾ, ਉਹਨੂੰ ਪਤਾ ਲੱਗਦਾ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਕਹਿਣਾ, ਕੋਈ ਗੱਲ ਨਹੀਂ, ਜੇ ਕੋਈ ਸਿਆਸੀ ਕਿੜ ਕੱਢਣੀ ਹੈ ਵੈਸੇ ਕੱਢ ਕੁੱਢ ਲਈਦੀ ਹੁੰਦੀ ਹੈ, ਤੇ ਐ ਨਹੀਂ ਕਰੀਦਾ ਹੁੰਦਾ ਕਦੇ ਐਵੇਂ ਪਰਿਵਾਰਾਂ ਦੇ ਖਿਲਾਫ ਬੋਲੀਏ। ਪੰਥ ਹੈ, ਯੋਧਾ, ਚਾਰ ਲੱਖ ਵੋਟ ਲੈ ਕੇ ਜਿੱਤਿਆ, ਪੰਥ ਤੇ ਕੌਮ ਦਾ ਬੰਦਾ, ਕੌਮ ਦੀਆਂ ਗੱਲਾਂ ਕੌਮ ਦੇ ਨਾਲ ਚੱਲੀਏ। ਜੇ ਕਿਸੇ ਨੇ ਗਲਤ ਬਿਆਨਬਾਜ਼ੀ ਕਰ ਲਈ, ਉਹਨੂੰ ਹੱਥ ਜੋੜ ਕੇ ਬੇਨਤੀ, ਕਿਰਪਾ ਕਰਕੇ ਉਹ ਬਿਆਨਬਾਜ਼ੀ ਤੇ ਪੋਸਟਾਂ ਕਰੋ। ਇਹਦੇ ਨਾਲ ਬੋਲ ਕੇ ਜੇ ਤੁਸੀਂ ਉਹਦੇ ਵਿਰੁੱਧ ਬੋਲਦੇ ਹੋ ਨਾ, ਤੁਸੀਂ ਕਾਂਗਰਸ, ਬੀਜੇਪੀ, ਆਰਐਸਐਸ ਤੇ ਹੋਰ ਦੀਆਂ ਸਾਰੀਆਂ ਨੂੰ ਖੁਸ਼ ਕਰ ਰਹੇ ਹੋ ਤੇ ਪੰਥ ਦਾ ਨੁਕਸਾਨ ਕਰ ਰਹੇ ਹੋ। ਪੰਥ ਦਾ ਨੁਕਸਾਨ ਨਾ ਕਰੋ।
ਨੁਕਸ ਤਾਂ ਕਿਸੇ 'ਚ ਵੀ ਹੋ ਸਕਦਾ, ਨਿੱਕੇ ਮੋਟੇ ਹੋ ਸਕਦੇ ਆ। ਤੁਹਾਡੀ ਵੀ ਜ਼ਬਾਨ ਥੱਥਲ ਸਕਦੀ ਆ, ਮੇਰੀ ਵੀ ਥੱਥਲ ਸਕਦੀ ਆ, ਉਹਦੀ ਵੀ ਥੱਥਲ ਸਕਦੀ ਆ। ਬੜੇ ਸਾਡੇ ਪੰਥ ਦੇ ਲੀਡਰ ਜਿਨ੍ਹਾਂ ਦੀਆਂ ਜ਼ਬਾਨਾਂ ਬਹੁਤ ਥਥਲੀਆਂ ਹੈ, ਪਰ ਕਹਿਣਾ ਕੁਛ ਹੀ ਕਹਿ ਕੁਛ ਜਾਂਦੇ ਰਹੇ ਆ। ਤੇ ਇਸ ਕਰਕੇ ਇਹ ਗੱਲਾਂ ਨਹੀਂ ਹੈਗੀਆਂ, ਸਾਰਾ ਕੁਝ ਸੋਚਣਾ ਚਾਹੀਦਾ। ਮਹਾਰਾਜ ਚੜ੍ਹਦੀ ਕਲਾ ਚ ਰੱਖੇ। ਹੇ ਸੱਚੇ ਪਾਤਸ਼ਾਹ, ਤਖਤ ਸ੍ਰੀ ਦਮਦਮਾ ਸਾਹਿਬ ਅਰਦਾਸ ਕੀ ਸੱਚੇ ਪਾਤਸ਼ਾਹ ਸਾਡੀ ਬੇਨਤੀ ਕਬੂਲ ਕਰ। ਅਸੀਂ ਨਿਮਾਣੇ ਜਿਹੇ ਸਿੱਖ ਬਣ ਕੇ ਆਏ ਆ ਤੇ ਅੰਮ੍ਰਿਤਪਾਲ ਤੇ ਸਾਥੀਆਂ ਨੂੰ ਸਾਰਿਆਂ ਨੂੰ ਰਿਹਾ ਕਰਾਓ। ਵਾਰੀ ਵਾਰੀ ਅਸੀਂ ਸਾਰੇ ਤਖਤਾਂ ਤੇ ਸਟੈਪ ਬਾਈ ਅਰਦਾਸਾਂ ਕਰਾਂਗੇ, ਕਿਉਂਕਿ ਇਹਨਾਂ ਤਖਤਾਂ ਤੋਂ ਅਸੀਂ ਲਿਆ, ਇਹਨਾਂ ਤਖਤਾਂ ਦੇ ਗੁਰੂ ਸਾਹਿਬ ਤੋਂ ਅਸੀਂ ਲਿਆ, ਉਹਨਾਂ ਤਖਤਾਂ ਤੇ ਹੌਲੀ ਹੌਲੀ।